ਘਰ ਦੀ ਨੂੰਹ ਦੇ ਵੱਲੋਂ ਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਪਣੇ ਦੋ ਆਸ਼ਿਕਾਂ ਦੇ ਨਾਲ ਮਿਲ ਕੇ ਨੂੰਹ ਨੇ ਆਪਣੇ ਸਹੁਰੇ ਦੀ ਜਾਨ ਲੈ ਲਈ। ਤੇ ਇਹ ਪਤਨੀ ਦਵਾਈਆਂ ਤਾਂ ਜ਼ਰੂਰ ਖਵਾਉਂਦੀ ਸੀ, ਪਰ ਇਹ ਦਵਾਈਆਂ ਨੀਂਦ ਦੀਆਂ ਅਤੇ ਨਸ਼ੇ ਦੀਆਂ ਹੀ ਹੁੰਦੀਆਂ ਸਨ। ਇਸ ਦੇ ਪਿੱਛੇ ਦਾ ਕਾਰਨ ਅਤੇ ਕਿਸ ਤਰ੍ਹਾਂ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਹੋਰ ਵੀ ਡਰਾ ਦੇਣ ਵਾਲਾ ਸੀ। ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਰਿਸ਼ਤਿਆਂ ਨੂੰ ਤਾਂ ਤਾਰ-ਤਾਰ ਕੀਤਾ ਹੀ ਗਿਆ, ਪਰ ਇੱਕ ਇਹੋ ਜਿਹਾ ਭਰੋਸਾ ਤੋੜ ਦਿੱਤਾ ਗਿਆ ਜਿਸ ਤੇ ਅੱਖਾਂ ਬੰਦ ਕਰਕੇ ਇੱਕ ਪਿਓ ਨੇ ਯਕੀਨ ਕੀਤਾ ਸੀ। ਆਪਣੀ ਨੂੰਹ ਨੂੰ ਧੀ ਬਣਾ ਕੇ ਘਰ ਰੱਖਿਆ ਸੀ ਅਤੇ ਆਪਣੇ ਨਾਮ ਉਸ ਦੀ ਜਿਹੜੀ ਜ਼ਮੀਨ ਸੀ, ਕਰੀਬ ਪੰਜ ਤੋਂ ਨੌ ਕਿੱਲੇ ਦੇ ਵਿੱਚ ਉਸ ਦੇ ਕੋਲ ਜ਼ਮੀਨ ਸੀ, ਇਹ ਸਾਰੀ ਜ਼ਮੀਨ ਉਸਨੇ ਆਪਣੀ ਨੂੰਹ ਦੇ ਨਾਮ ਲਗਾ ਦਿੱਤੀ ਸੀ। ਪਰ ਫਿਰ ਵੀ ਇਹ ਨੂੰਹ ਉਸ ਦੀ ਧੀ ਨਾ ਬਣੀ ਅਤੇ ਅੱਜ ਹਾਲਾਤ ਉਹ ਬਣਾ ਦਿੱਤੇ ਗਏ ਕਿ ਇਸ ਨੂੰਹ ਨੇ ਆਪਣੇ ਸਹੁਰੇ ਦੀ ਜਾਨ ਲੈ ਲਈ। ਇਸ ਦੇ ਪਿੱਛੇ ਦਾ ਕਾਰਨ ਅਤੇ ਕਿਸ ਤਰ੍ਹਾਂ ਦੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਹੋਰ ਵੀ ਡਰਾ ਦੇਣ ਵਾਲਾ ਸੀ। ਪਿੰਡ ਵਾਲੇ, ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਹੁਣ ਸਾਹਮਣੇ ਆ ਕੇ ਦੱਸ ਰਹੇ ਨੇ ਕਿ ਸਾਡੇ ਘਰ ਦੇ ਵਿੱਚ ਆਈ ਨੂੰਹ, ਜਿਸ ਦਾ ਨਾਮ ਅਮਨਦੀਪ ਕੌਰ ਸੀ, ਕਰੀਬ ਪੰਦਰਾਂ ਸੋਲਾਂ ਸਾਲ ਤੋਂ ਉਹਨਾਂ ਦੇ ਵਿਆਹ ਨੂੰ ਹੋ ਹੀ ਚੁੱਕੇ ਨੇ, ਕਿਉਂਕਿ ਘਰ ਦੇ ਵਿੱਚ ਦੋ ਜਵਾਨ ਬੱਚੇ ਨੇ ਜਿਨ੍ਹਾਂ ਦੀ ਉਮਰ ਚੌਦਾਂ ਪੰਦਰਾਂ ਸਾਲ ਦੀ ਹੈ। ਉਹ ਘਰ ਦੇ ਵਿੱਚ ਨੇ ਅਤੇ ਇਸ ਕੁੜੀ ਦਾ ਪਤੀ ਵੀ ਘਰ ਦੇ ਵਿੱਚ ਹੈ ਤੇ ਪਿਓ ਨੇ ਆਪਣੀ ਇਹ ਸਾਰੀ ਜ਼ਮੀਨ ਪੁੱਤ ਦੇ ਨਾਮ ਨਾ ਲਗਵਾ ਕੇ ਆਪਣੀ ਨੂੰਹ ਦੇ ਨਾਮ ਤੇ ਲਗਵਾਈ ਸੀ ਤਾਂ ਕਿ ਉਹ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰ ਸਕੇ। ਹਾਲਾਂਕਿ ਬੀਤੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਨੂੰਹ ਦਾ ਕਿਸੇ ਹੋਰ ਦੇ ਨਾਲ ਚੱਕਰ ਚੱਲ ਗਿਆ ਸੀ ਅਤੇ ਇਹ ਘਰ ਛੱਡ ਕੇ ਵੀ ਚਲੀ ਗਈ ਸੀ। ਫਿਰ ਬਾਅਦ ਦੇ ਵਿੱਚ ਪੇਕਾ ਪਰਿਵਾਰ ਵਿੱਚ ਪੈ ਜਾਂਦਾ ਹੈ ਅਤੇ ਸਲਾਹ ਮਸ਼ਵਰਾ ਕਰਾ ਦਿੰਦਾ ਹੈ। ਇਹ ਸੁਲ੍ਹਾ ਹੋਣ ਤੋਂ ਬਾਅਦ ਸਾਰੇ ਜਾਣੇ ਘਰ ਦੇ ਵਿੱਚ ਰਹਿ ਰਹੇ ਸੀ, ਜਿਸ ਦੇ ਵਿੱਚ ਪਤੀ ਪਤਨੀ, ਉਹਨਾਂ ਦੇ ਮਾਂ-ਪਿਓ ਅਤੇ ਦੋ ਬੱਚੇ ਸ਼ਾਮਿਲ ਸੀ। ਸਹੁਰੇ ਨੂੰ ਆਪਣੀ ਇਸ ਨੂੰਹ ਤੇ ਪੂਰਾ ਮਾਣ ਸੀ। ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਹੋਏ ਉਸਨੇ ਆਪਣੇ ਪੁੱਤ ਦੇ ਨਾਮ ਤੇ ਜ਼ਮੀਨ ਨਹੀਂ ਲਗਵਾਈ, ਕਿਉਂਕਿ ਉਹ ਪੁੱਤ ਨਸ਼ੇ ਕਰਦਾ ਸੀ। ਬੜੀ ਵੱਡੀ ਸਮਝਦਾਰੀ ਦਾ ਕੰਮ ਉਸ ਦੇ ਵੱਲੋਂ ਹੀ ਕੀਤਾ ਗਿਆ ਸੀ ਕਿ ਮੈਂ ਆਪਣੀ ਨੂੰਹ ਨੂੰ ਇਹ ਜ਼ਮੀਨ ਦੇ ਦੇਣਾ ਤਾਂ ਕਿ ਉਹ ਆਪਣੇ ਬੱਚਿਆਂ ਦਾ ਸਹੀ ਪਾਲਣ ਪੋਸ਼ਣ ਕਰੇ, ਘਰ ਦੇ ਵਿੱਚ ਰਹੇ ਅਤੇ ਇੱਕ ਨਾ ਇੱਕ ਦਿਨ ਮੇਰੇ ਪੁੱਤ ਨੂੰ ਵੀ ਉਹ ਜ਼ਰੂਰ ਸੁਧਾਰ ਦੇਵੇਗੀ। ਇਸ ਪੁੱਤ ਨੂੰ ਉਸਦੀ ਇਹ ਪਤਨੀ ਦਵਾਈਆਂ ਤਾਂ ਜ਼ਰੂਰ ਖਵਾਉਂਦੀ ਸੀ, ਪਰ ਇਹ ਦਵਾਈਆਂ ਨੀਂਦ ਦੀਆਂ ਅਤੇ ਨਸ਼ੇ ਦੀਆਂ ਹੀ ਹੁੰਦੀਆਂ ਸਨ, ਜਿਸ ਤਰ੍ਹਾਂ ਕਿ ਪਤੀ ਦੇ ਵੱਲੋਂ ਦੱਸਿਆ ਗਿਆ। ਪਤੀ ਆਖਦਾ ਹੈ ਕਿ ਮੈਂ ਸਾਰਾ ਦਿਨ ਬੇਸੁੱਧ ਹਾਲਤ ਦੇ ਵਿੱਚ ਸੁੱਤਾ ਹੀ ਰਹਿੰਦਾ ਸੀ ਤੇ ਇੱਧਰ ਘਰ ਦੇ ਵਿੱਚ ਜਦੋਂ ਵੀ ਕੋਈ ਮਰਦ ਆਉਂਦਾ ਸੀ, ਭਾਵੇਂ ਕੋਈ ਕਮੇਟੀਆਂ ਪਾਉਣ ਵਾਲਾ ਆਉਂਦਾ ਹੋਵੇ ਜਾਂ ਫਿਰ ਕੋਈ ਹੋਰ, ਉਸ ਦੇ ਨਾਲ ਉਸਦੀ ਪਤਨੀ ਹੀ ਗੱਲਬਾਤ ਕਰਦੀ ਸੀ, ਡੀਲ ਕਰਦੀ ਸੀ। ਇਸ ਦੇ ਵਿਚਾਲੇ ਇਸ ਪਤਨੀ ਦਾ ਕਿਸੇ ਹੋਰ ਦੇ ਨਾਲ ਸੰਬੰਧ ਸ਼ੁਰੂ ਹੋ ਗਿਆ ਅਤੇ ਇਹ ਸੰਬੰਧ ਨਾਜਾਇਜ਼ ਸੀ। ਇਸ ਬਾਰੇ ਜਦੋਂ ਸਹੁਰੇ ਨੂੰ ਪਤਾ ਲੱਗਿਆ ਤਾਂ ਉਸਨੇ ਵਰਜਿਆ ਵੀ, ਘਰ ਦੇ ਵਿੱਚ ਝਗੜਾ ਵੀ ਹੋਇਆ, ਪਰ ਉਹ ਨੂੰਹ ਆਪਣੀ ਹਰਕਤਾਂ ਤੋਂ ਟਲੀ ਨਹੀਂ, ਸਗੋਂ ਉਸਨੇ ਆਪਣੇ ਸਹੁਰੇ ਦੇ ਨਾਲ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤੀ ਅਤੇ ਹੁਣ ਸਹੁਰਾ ਵੀ ਹਰਦਮ ਨਸ਼ੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਸਵੇਰੇ ਹੀ ਉਹ ਸ਼ਰਾਬ ਪੀ ਲੈਂਦਾ ਸੀ, ਜਿਵੇਂ ਕਿ ਪਿੰਡ ਵਾਲੇ ਅਤੇ ਪਰਿਵਾਰਕ ਮੈਂਬਰ ਦੱਸਦੇ ਨੇ। ਉਹ ਇਹ ਚਾਹ ਰਿਹਾ ਸੀ ਕਿ ਉਸਦੇ ਘਰ ਦੇ ਹਾਲਾਤ ਕਿਸੇ ਤਰ੍ਹਾਂ ਸੁਧਰ ਜਾਣ। ਪੁੱਤ ਨਸ਼ੇ ਤੇ ਲੱਗ ਚੁੱਕਿਆ ਸੀ ਅਤੇ ਇਹ ਨੂੰਹ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਨਾਲ ਸਹਿਯੋਗ ਨਹੀਂ ਕਰ ਰਹੀ ਸੀ। ਕਿਸੇ ਹੋਰ ਦੇ ਨਾਲ ਸੰਬੰਧ ਬਣਾਏ ਉਸਨੇ ਅਤੇ ਘਰ ਦੇ ਵਿੱਚ ਬੱਚਿਆਂ ਦੀ ਵੀ ਪਰਵਾਹ ਨਹੀਂ ਕੀਤੀ। ਆਏ ਦਿਨ ਉਹ ਜਦੋਂ ਬਾਹਰ ਜਾਂਦੀ ਸੀ ਤਾਂ ਸਹੁਰੇ ਨੂੰ ਦੁੱਖ ਬੜਾ ਹੁੰਦਾ ਸੀ। ਆਪਣੇ ਭਰਾ ਦੇ ਨਾਲ ਉਹ ਇਹ ਗੱਲਾਂ ਕਰਦਾ ਸੀ ਕਿ ਮੇਰੀ ਨੂੰਹ ਇਸ ਤਰ੍ਹਾਂ ਬਾਹਰ ਜਾਂਦੀ ਹੈ ਤੇ ਉਹ ਕਿਸੇ ਹੋਰ ਬੰਦੇ ਦੇ ਕੋਲ ਜਾ ਰਹੀ ਹੈ। ਇਸ ਬਾਰੇ ਹੁਣ ਸਾਰਾ ਖੁਲਾਸਾ ਉਦੋਂ ਹੋਇਆ ਜਦੋਂ ਬੀਤੇ ਦਿਨ ਇਹ ਸਹੁਰਾ ਘਰ ਤੋਂ ਲਾਪਤਾ ਹੋ ਗਿਆ। ਉਸ ਦੀ ਗੱਡੀ ਕਿਤੋਂ ਹੋਰ ਮਿਲੀ ਅਤੇ ਕੁਝ ਦਿਨਾਂ ਬਾਅਦ ਇਸ ਲਾਪਤਾ ਹੋਏ ਸਹੁਰੇ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ। ਨਹਿਰ ਦੇ ਵਿੱਚੋਂ ਜਿਹੜੀ ਇਹ ਮ੍ਰਿਤਕ ਦੇਹ ਬਰਾਮਦ ਹੋਈ ਹੈ, ਉਹ ਰਾਜਸਥਾਨ ਦੇ ਨੇੜਿਓਂ ਮਿਲੀ ਹੈ। ਇੱਧਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇਹ ਅਮਨਦੀਪ ਕੌਰ ਦੇ ਵੱਲੋਂ, ਘਰ ਦੀ ਨੂੰਹ ਦੇ ਵੱਲੋਂ ਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਆਪਣੇ ਦੋ ਆਸ਼ਿਕਾਂ ਦੇ ਨਾਲ ਮਿਲ ਕੇ। ਇਹਦੇ ਵਿੱਚੋਂ ਇੱਕ ਕਮੇਟੀ ਪਾਉਣ ਵਾਲਾ ਬੰਦਾ ਸੀ ਅਤੇ ਇੱਕ ਹੋਰ ਵਿਅਕਤੀ ਸੀ। ਇਹ ਉਹੀ ਦੱਸਿਆ ਜਾ ਰਿਹਾ ਜਿਸ ਦੇ ਨਾਲ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਘਰੋਂ ਚਲੀ ਗਈ ਸੀ। ਇਹ ਸਾਰੀਆਂ ਗੱਲਾਂ ਬਾਤਾਂ ਉਹ ਨੇ ਜੋ ਕਿ ਪਿੰਡ ਵਾਲੇ ਅਤੇ ਪਰਿਵਾਰਕ ਮੈਂਬਰ ਦੱਸਦੇ ਨੇ। ਹੋਰ ਵੀ ਕਈ ਗੱਲਾਂ ਦੇ ਖੁਲਾਸੇ ਹੋਏ ਨੇ, ਪਰ ਸ਼ਰਮਸਾਰ ਕਰਦੀ ਹੈ ਇਹ ਖਬਰ, ਕਿਉਂਕਿ ਇੱਕ ਬਜ਼ੁਰਗ ਵਿਅਕਤੀ ਜਿਹਨੇ ਦੇਖਿਆ ਕਿ ਮੇਰਾ ਪੁੱਤ ਕਿਸੇ ਕੰਮ ਦਾ ਨਹੀਂ, ਨਸ਼ੇ ਦੇ ਵਿੱਚ ਉਹ ਡੁੱਬ ਚੁੱਕਿਆ ਤੇ ਮੇਰੀ ਜ਼ਮੀਨ ਹੀ ਨਾ ਖਤਮ ਕਰ ਦੇਵੇ, ਇਸੇ ਡਰ ਦੇ ਚਲਦੇ ਹੋਏ ਪਿਓ ਨੇ ਸਹੀ ਫੈਸਲਾ ਕੀਤਾ ਕਿ ਉਸਦੀ ਘਰ ਵਾਲੀ ਵੀ ਉਸਨੂੰ ਛੱਡ ਕੇ ਨਾ ਚਲੀ ਜਾਵੇ ਅਤੇ ਬੱਚੇ ਵੀ ਉਹ ਪਾਲ ਰਹੀ ਹੈ, ਤਾਂ ਸਾਰੀ ਜ਼ਮੀਨ ਉਸਦੇ ਨਾਮ ਕਰਵਾ ਦਿੱਤੀ। ਪਰ ਉਸਨੇ ਕਿਸੇ ਵੀ ਗੱਲ ਦੀ ਕਦਰ ਨਹੀਂ ਕੀਤੀ। ਪੁੱਤ ਦੀ ਥਾਂ ਤੇ ਇਸ ਨੂੰਹ ਨੂੰ ਰੱਖਿਆ ਗਿਆ ਸੀ, ਪਰ ਉਹ ਪੁੱਤ ਨਹੀਂ ਬਣੀ। ਸਗੋਂ ਉਸਨੇ ਉਹ ਕਾਰਾ ਕੀਤਾ ਹੈ ਕਿ ਉਸਦੇ ਨਾਲ ਕੋਈ ਵੀ ਰਿਸ਼ਤਾ ਰੱਖਣ ਤੋਂ, ਕੋਈ ਵੀ ਰਿਸ਼ਤਾ ਕਹਿਣ ਤੋਂ ਸ਼ਰਮ ਆਉਂਦੀ ਹੈ। ਇਹ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਇੱਕ ਨੂੰਹ ਦੇ ਵੱਲੋਂ ਸਹੁਰੇ ਦੀ ਜਾਨ ਲਈ ਗਈ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਨਾਜਾਇਜ਼ ਸਬੰਧ ਬਣੇ ਨੇ। ਉਸ ਦਾ ਪਤੀ ਖੁਦ ਕੈਮਰੇ ਦੇ ਸਾਹਮਣੇ ਆ ਕੇ ਦੱਸ ਰਿਹਾ ਹੈ ਕਿ ਉਸ ਦੀ ਪਤਨੀ ਕਿਸ ਤਰ੍ਹਾਂ ਦੇ ਨਾਲ ਦੂਜੇ ਬੰਦਿਆਂ ਦੇ ਨਾਲ ਸੀ। ਘਰ ਦੇ ਵਿੱਚ ਦੋ ਜਵਾਨ ਬੱਚੇ ਨੇ। ਆਖਿਰਕਾਰ ਉਹਨਾਂ ਦਾ ਭਵਿੱਖ ਕੀ ਹੈ, ਰੱਬ ਹੀ ਜਾਣਦਾ।